ਕਰਾਂ ਉਹਨੇ ਨਹੀਂ ਸਰਵੇ ਬਾਦ ਅਜੀ ਕਾਂਪਰ ਸਾਹਿਬ ਮੈਂ ਜਗੇ ਦਰਸ਼ਕ ਚਰਜੀਤ ਸਿੰਘ ਦਾ ਫਾਤਰ ਕੋਸ ਇਹ ਜੋ ਘਟਨਾ ਹੋਈ ਆ ਇਹ ਸ਼ਾਜਦ ਸੀ ਇਹਦੇ ਪਿੱਛੇ ਜਦੋਂ ਦੇ ਗੈਸਕ ਤੇ ਕੁਰਤਵਾਰ ਗੋਗੀ ਚੱਲੀ ਆ ਇਹ ਚਰਜੀਤ ਸਿੰਘ ਪੱਤਰਕਾਰ ਉਹਨੂੰ ਕਵਰੇਜ ਕਰ ਰਿਆ ਸੀ ਤੇ ਜਿਸ ਕਰਕੇ ਉਹਦੇ ਨਾਲ ਉਸ ਲੱਗਦੀ ਸੀ ਔਰ ਕਿੜਕੱਢੜਾ ਚੌਦੀ ਸੀ ਔਰ ਉਹਨਾਂ ਦੇ ਇਹਦੇ ਤੇ ਗਲਤ ਕੇਸ ਪਾ ਕੇ ਇਹ ਕਿੜਕੱਢੀ ਗਈ ਔਰ ਉਹਦੇ ਨਾਲ ਸਬੰਧ ਸਾਪ ਦਾ ਸਰਪੰਚ ਰਹਿਣ ਦੇ ਨਾਤੇ ਕੁਸ਼ਾਲਤ ਵਾਲੇ ਦੇ ਲੋਕ ਚੁਗਦੇ ਸੀ ਤੇ ਜਿਹੜਾ ਇਹ ਸਾਜ਼ਿਸ਼ ਚ ਪੂਰਾ ਆਪਣਾ ਹੀ ਸਾਬਾ ਆਇਆ ਇਹ ਕੀ ਮੰਗ ਕਹ ਰਹੀ ਹੈ ਸਰਕਾਰ ਤੋਂ ਇਹ ਸਾਫ਼ਤੀ ਬਾਤ ਕਰਦੇ ਆ ਅਸਲ ਤੋਂ ਸ਼ੁਰੂ ਤੇ ਜਾਂ ਦਿੱਤੀ ਜਾਂਦੀ ਨਹੀਂ ਜੀ ਮੇਰਾ ਨਾਮ ਕੋਮਲ ਬੀਤ ਕੋਹਰਾ ਮੈਂ ਚਰਨਜੀਤ ਸਿੰਘ ਦੀ ਵਾਈਫ ਹਾਂ ਤੇ ਚਰਨਜੀਤ ਸਿੰਘ ਤੇ ਪੁਲਿਸ ਨੇ ਜੋ ਵੀ ਝੂਠਾ ਪਰਚਾ ਕੀਤਾ ਹੈ ਮੈਂ ਉਸ ਕੇਸ ਵਿੱਚ ਮਤਲਬ ਕਾਨਫਰੰਸ ਕਰ ਰਹੀ ਹਾਂ ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ ਤੇ ਜਿਸ ਮਤਲਬ ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਜਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾ ਹੀ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀਗਾ ਪੂਰਾ ਮੰਨ ਲਓ ਹੈ ਕੀ ਸੀਗਾ ਮਤਲਬ ਪੂਰਾ ਫਾਰਮਨ ਸਿੰਘ ਦਾ ਉਹ ਪੱਤੇ ਜਿਹੜਾ ਪੂਰਾ ਮਾਮਲਾ ਸੀ ਹੈ ਕੀ ਸੀਗਾ ਕਿਉਂ ਪੁਲਿਸ ਦੇ ਵੱਲੋਂ ਜਿਹੜਾ WSC ਦੀ ਜਿਹੜੀ ਗਿਰਫਤਾਰੀ ਕੀਤੀ ਗਈ ਹੈ ਕਿਸ ਵਰਤੋਂ ਨਾਲ ਹੈ ਕਿਦਾਂ ਸੀਗਾ ਪਿਛਲੇ ਦਿਨੀ શ્રી ਅਕਾਲਪੁਰਗਾ ਸਾਹਿਬ ਤੇ ਜਦੋਂ ਗੋਲੀकांड ਹੋਇਆ ਸੀਗਾ ਤੇ ਉਸ ਕੇਸ ਵਿੱਚ ਚਰਨਜੀਤ ਨੂੰ ਮਤਲਬ ਉਹਨਾਂ ਨੇ ਲਾਈਵ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ ਮਤਲਬ ਤੁਹਾਨੂੰ ਇਹ ਲੱਗਦਾ ਸਾਥੀ ਦੀ ਖਾਂਦੀ ਉਹਨਾਂ ਨੂੰ ਸੱਚ ਦਿਖਾਉਣ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ ਇਸ ਚੀਜ਼ ਹਾਂਜੀ ਮਿਸਟਰ ਹਾਂਜੀ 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 ਇਹਨਾਂ ਵੱਲੋਂ ਕੰਪਲੇਟ ਦਿੱਤੀ ਗਈ ਸੀਗੀ ਪਰ ਉਸ ਚੀਜ਼ ਦੀ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ ਪੁਲਿਸ ਨੇ ਮੰਗ ਨਹੀਂ ਕਰਦਾ ਅਸੀਂ ਮੰਗ ਕਰਦੇ ਆ ਵੀ ਇਸ ਕੇਸ ਦੀ ਦੁਬਾਰਾ ਜਾਂਚ ਕਰਵਾਈ ਜਾਏ ਤੇ ਜਿਹੜਾ ਚਨਜੀਤ ਸਿੰਘ ਤੇ ਝੂਠਾ ਪਛਾਤਾ ਕੀਤਾ ਗਿਆ ਤੇ ਸਾਨੂੰ ਉਹਦੇ ਵੱਲੋਂ ਇਨਸਾਫ ਦਵਾਇਆ ਜਾਵੇ। ਤੁਹਾਨੂੰ ਲੱਗਦਾ ਜਿਹੜੀ ਜਿਹੜੀ ਉੱਪਰ ਉਹ ਐਕਟ ਜਿਹੜੀ ਦਾ ਸਰ ਉਹ ਕੁੜੀ ਤੋਂ ਆ ਜਿਹੜੀ ਕੁੜੀ ਸੀ ਉਹ ਤੁਹਾਡੇ ਘਰੇ ਕੰਮ ਵੀ ਕਰਦੀ ਸੀ। ਨਹੀਂ ਥੋੜੀ ਸਾਡੇ ਘਰੇ ਕਦੇ ਵੀ ਕੰਮ ਨਹੀਂ ਕਰਦੀ ਸੀਗੀ ਨਾ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਕੁਝ ਨਹੀਂ ਸੀਗਾ। ਹਾਂਜੀ। ਪਰ ਹੁਣ ਬਰਾਮਦ ਹੁੰਦਾ ਹੈ ਉਹਦੀ ਜਾਣਕਾਰੀ ਮੀਡੀਆ ਦੇ ਵਿੱਚ ਸਭ ਤੋਂ ਪਹਿਲਾਂ ਚਨਜੀਤ ਰੋਧਨ ਦਾ। ਇਹ ਕਿਵੇਂ ਸਮਝੋ ਕਿ ਕਾਨੂੰਨ ਦੇ ਅੰਦਰ ਕੋਈ ਚਾਰਾ ਹੈਗਾ ਨਾ ਸਰ ਦੇਖੋ ਜੇ ਚਰਨਜੀਤ ਸਿੰਘ ਢਿੱਲੋਂ ਇਸ ਚੀਜ਼ ਦੀ ਜਾਣਕਾਰੀ ਦਿੰਦਾ ਤਾਂ ਫਿਰ ਤਾਂ ਆਪਾਂ ਨੂੰ ਮਤਲਬ ਲੱਗਦਾ ਹੀ ਹੋ ਕਿ ਉਸ ਚੀਜ਼ ਦੇ ਵਿੱਚ ਗਲਤ ਨਹੀਂ ਹੋ ਸਕਦੇ ਸੀ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ ਇਸ ਚੀਜ਼ ਦੇ ਵਿੱਚ ਗਲਤ ਕੋਈ ਸਿਆਸਤ ਕੋਪਰੇ ਦੀ ਤੁਹਾਨੂੰ ਲੱਗਦਾ ਨਹੀਂ ਮੈਂ ਬਸ ਸੈਪਟ ਨਾਲ ਵੀ ਰਿਵਲ ਹਾਂ ਦਾ ਦੇਖੋ ਸਰ ਇਸ ਚੀਜ਼ ਦੀ ਤਾਂ ਹੁਣ ਜਾਂਚ ਕੀਤੀ ਤਾਂ ਹੀ ਆਪਾਂ ਨੂੰ ਪਤਾ ਲੱਗ ਸਕਦਾ ਹਾਂ ਹਾਂਜੀ ਫਿਰ ਦੀ ਜਾਂਚ ਦੀ ਮੰਗ ਕਰਦੇ ਹਾਂ ਜਾਂਚ ਅਸੀਂ ਸੀਐਮ ਸਾਹਿਬ ਨੂੰ ਤੇ ਆਪਣੇ ਡੀਜੀਪੀ ਸਾਹਿਬ ਨੂੰ ਕਹਿ ਰਿਹਾ ਕਿ ਸਾਨੂੰ ਦੁਬਾਰਾ ਇਸ ਕੇਸ ਦੀ ਇਨਵੈਸਟੀਗੇਸ਼ਨ ਚਾਹੀਦੀ ਹੈ ਤੇ ਸਾਨੂੰ ਇਸ ਕੇਸ ਤੋਂ ਇਨਸਾਫ ਚਾਹੀਦਾ। ਬੋਲ ਹਾਂਜੀ ਮੈਂ ਦਵਿੰਦਰ ਸਿੰਘ ਚਰਜੀ ਸਿੰਘ ਦਾ ਰਿਸ਼ਤੇਦਾਰ ਹਾਂ ਜੀ। ਚਰਜੀ ਸਿੰਘ ਦੇ ਪਿਛਲੇ ਦਿਨੀ ਜੋ ਵੀ ਪੁਲਿਸ ਨੇ ਪੀਸੀ ਰਜਿਸਟਰਡ ਕੀਤਾ ਉਹ ਗਲਤ ਕੀਤਾ। ਉਹਦੇ ਤੇ ਜੋ ਵੀ ਲੜਕੀ ਬਲਵੇ ਅਲੀਗੇਸ਼ਨ ਲਾਏ ਗਏ ਨੇ ਉਹ ਸਿਰਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਹੈ ਉਹਦੇ ਵਿੱਚ ਵੀ ਚਰਜੀ ਸਿੰਘ ਨੇ ਹਾਈਲਾਈਟ ਕੀਤਾ ਸੀ ਰੀਸ ਨੂੰ ਵੀ ਇਨਫਰਮੇਸ਼ਨ ਦਿੱਤੀ ਸੀ ਉਸਨੇ ਪਰ ਪੁਲਿਸ ਉਸੇ ਨਾਲ ਪਿਛਲੀ ਰੰਜਸ਼ ਰੱਖਦੀ ਸੀ ਜੋ ਗੋਲੀकांड ਹੋਇਆ ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ ਅਸੀਂ ਮਾਨਯੋਗ ਐਸਐਸਪੀ ਸਾਹਿਬ ਸੀਐਮ ਸਾਹਿਬ ਤੋਂ ਮੰਨ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਹੋਵੇ ਲੱਗਦਾ ਇਹ ਪਿੰਡ ਪਰ ਤੇ ਇੱਕ ਰੰਜਸ਼ ਦੀ ਹਾਲੀ ਹਾਂਜੀ ਇਹ ਸਾਫਾ ਸਰਪੰਚ ਰਹੇ ਨੇ ਉਹ ਪਰਦੇ ਵਿੱਚ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਤੀ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜਿਆਦਾ ਪਤਾ ਹੈ ਕਿ ਉਹ ਪਿਛਲੇ ਪਤੀ ਨੂੰ ਵਰਗਲਾਇਆ ਗਿਆ ਹਾਂਜੀ ਹਾਂਜੀ ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ ਲੜਕੀ ਕਦੇ ਵੀ ਇਹਨਾਂ ਦੇ ਘਰੇ ਕੰਮ ਨਹੀਂ ਕੀਤਾ ਕੋਈ ਪਰਿਵਾਰਕ ਮੈਂਬਰ ਨਾਲ ਕੋਈ ਸੰਬੰਧ ਹਾਂਜੀ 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 ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹਨਾਂ ਦਾ ਫਾਦਰ ਸਾਹਿਬ ਹੈਗਾ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਪੀਓ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ ਉਹ ਗਲਤ ਦਿੱਤੇ ਨੇ ਚਰਨਜੀਤ ਸਿੰਘ ਉਹਨਾਂ ਦੀ ਜਦੋਂ ਵੀ ਕੋਈ ਉਹਨਾਂ ਦੇ ਬ੍ਰਦਰ ਦੀ ਸ਼ਗਰਤ ਹੋ ਰਤ ਹੋਈ ਵਗੈਰਾ ਸੀ ਕੋਈ ਫਰਕਚਰ ਹੋਈ ਸੀ ਉਦੋਂ ਵੀ ਉਹਨਾਂ ਨੇ ਹੰਦੇ ਦੀ ਮਾਜੀ ਮਦਦ ਕੀਤੀ ਸੀ ਪਰ ਹੁਣ ਪਿੰਡ ਦੀ ਪਾਰਟੀਬਾਜੀ ਤੇ ਜਿਹੜਾ ਹੈਗਾ ਉਹਨਾਂ ਨੇ ਲੜਕੀ ਚਰਨਜੀਤ ਸਿੰਘ ਨੂੰ ਖਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਪੀਓ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ ਜਾ ਜਾਵੇ ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ ਸਹੀ ਕੰਮ ਕੀਤਾ ਅਸੀਂ ਮਾਨਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬ ਆ ਤੁਮ ਕਰਦੇ ਆ ਜੇ ਜਿਹੜੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਰੈਸਟ ਕੀਤਾ ਜਿਹਦੇ ਪੈਸੇ ਉਹ ਮਲ ਲਾਜ ਲਿੱਤੇ ਗਏ ਹਾਂਜੀ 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 ਅੱਜ ਕੀ ਕਹਿਣਾ ਜੀ ਮੈਂ ਅਗਰਮੀਤ ਕੌਰ ਅਤਨੀ ਸਵਰ ਸਿੰਘ ਤੇ ਅਸੀਂ ਇਹ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਸਾਰੇ ਇਲਜ਼ਾਮ ਲੱਗੇ ਛੁੱਟੇ ਲੱਗੇ ਆ

ਉਡੀਨੇ ਵੀ ਜੜੀ ਚ ਉੱਠੇ ਬਿਆਨ ਦਿੱਤੇ ਆ ਕੋਈ ਸਾਡਾ ਪਿੱਛੇ ਇਦਾਂ ਦਾ ਨਹੀਂ ਸੀ ਬਿਲਕੁਲ ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਉਹਦੇ ਨੂੰ ਚਰਨਜੀਤ ਸਿੰਘ ਤੋਂ ਬਾਅਦ ਹਾਂਜੀ ਹਾਂਜੀ ਤੇ ਜੇ ਚਰਨਜੀਤ ਇਦਾਂ ਦਾ ਹੁੰਦਾ ਤਾਂ ਚਰਨਜੀਤ ਉਹ ਕਿਉਂ ਚੱਕੜ ਚੱਕਦਾ ਕੀ ਗੱਲ ਹੈ ਵੀ ਜੜੀ ਉਹਨੇ মিডিਆ ਸੱਦੀਓ ਕਾ ਤੋਂ ਸਾਥਾ ਥਾਣੇ ਵੀ ਚਰਜੀ ਦਾ ਆਪ ਗਿਆ ਵਾ ਆਪ ਗਿਆ ਵਾ ਕੋਈ ਇਹਨੂੰ ਨਾ ਨਾ ਉਹਨੂੰ ਕੋਈ ਫੜਕੇ ਨਹੀਂ ਲਗਿਆ ਆਪ ਗਿਆ ਵਾ ਮuje ਇਹਨਾਂ ਪਤਾ ਹੁੰਦਾ ਥਾਣੇ ਕਾ ਜਾਂਦਾ ਠੀਕ ਹੈ ਨਾ ਥਾਣੇ ਵੀ ਉਹ ਆਪ ਹੀ ਗਿਆ ਖੁਦ ਇਹ ਵੀ ਪਤਾ ਲੱਗਾ ਕਿ ਜਿਹੜੀ ਗਵਰਦਾਰੀ ਆ ਚਰਨਜੀਤ ਇਹਨਾਂ ਨੂੰ ਉਸ ਤੋਂ ਪਹਿਲਾਂ ਹੀ ਚਰਨ ਜੀ ਨੂੰ ਪਤਾ ਸੀ ਪਤਾ ਸੀ ਉਸ ਨੂੰ ਪਸੰਦੀ ਜਿਹੜੀ ਪਸੰਦੀ ਸੀ ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ ਮੇਰੇ ਨਾਲ ਗੱਲਾਂ ਕਰਦਾ ਗਿਆ ਮੇਰੇ ਨਾਲ ਗੱਲਾਂ ਕਰਦਾ ਗਿਆ ਥੋੜਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੇ ਗਲਤ ਕੀਤਾ ਚੰਗਾ ਨਹੀਂ ਠੀਕ ਹੈ ਨਾ ਚੰਨਾ ਸਾਡੇ ਜੀ ਵੀ ਰਹੀਂ ਘਾਰੇ ਆ ਬੁਰੀਆਂ ਜੀ ਰਹੀਂ ਘਾਰੇ ਆ ਬੁਰੀਆਂ ਜੀ ਠੋਕ ਮੇਰੇ ਕੋਲ ਕੋਈ ਇਤਨੀ ਦੀ ਗੱਲ ਹੈਨ ਪੂਰੀ ਠੋਕ ਕੇ ਗਾਈ ਦੇਵਾਂਗੇ ਠੋਕ ਕੇ ਸਾਰੇ ਬਿਆਨ ਦੇਵਾਂਗੇ ਕਿ ਸਾਡਾ ਬੱਚਾ ਹੈ ਹੀ ਨਹੀਂ ਅਦਾਂ ਦਾ ਕਿਸ ਤਰ੍ਹਾਂ ਕਹਿ ਸਕਦੇ ਬੱਚਾ ਹਾਂਜੀ ਸ਼ਰਾਰਤੀਆਂ ਸ਼ਰਾਰਤੀਆਂ ਨੇ ਕੀਤਾ ਜੋ ਕਿ ਜਿਹੜੇ ਅਸਲੀ ਉਹ ਖਾਣ ਜਿਹੜੇ ਅਸਲੀ ਆ ਮਰਜ਼ੀ ਮੈਂ ਉਹਨਾਂ ਨੂੰ ਖਾਣਨਾ ਚਾਹੀਦਾ ਸੀ ਜਾਇ ਥੋੜੀ ਖਾਣਨੀ ਚਾਹੀਦੀ ਕਿਸੇ ਕੋਲ ਚਲ ਇਹ ਸਮਾਂ ਨਹੀਂ ਬਤਾ ਦੋ ਆ ਹਾਂਜੀ ਹਾਂਜੀ ਉਹ ਵੀ ਚਲ ਉਹਨਾਂ ਦਾ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਅਸੀਂ ਆਪਣੇ ਵਿੱਚ ਹੀ ਸੌਂਦੇ ਸਕਦੇ ਹਾਂ ਅਸੀਂ ਦੂਜੇ ਬੱਚੇ ਦੀ ਸਾਨੂੰ ਕੋਈ ਪਤਾ ਨਹੀਂ ਕੀਰਤੀ ਮੰਕਰ ਇਹ ਸਰਕਾਰ ਕੋਈ ਮੰਕਰ ਦੇਵੇ ਸਾਡੇ ਬੱਚੇ ਨੂੰ ਸਾਥ ਮਿਲਣਾ ਚਾਹੀਦਾ ਐਨਾ ਚੰਗਾ ਸਾਡਾ ਬੱਚਾ ਜਿਹੜਾ ਫਸ ਗਿਆ ਝੂਠੇ ਜੀ ਇਸ ਵਿੱਚ ਜਾਂਚ ਦੀ ਮੰਗ ਕਰ ਰਹੇ ਹਾਂ ਇਸ ਕੇਸ ਚ ਹਾਂਜੀ ਅਸੀਂ ਦੁਬਾਰਾ ਮੰਗ ਕਰ ਰਹੇ ਹਾਂ ਦੁਬਾਰਾ ਸਾਨੂੰ ਅਸੀਂ ਜਾਂਚ ਕਰਾਉਣੀ ਉਸ ਕੇਸ ਦੀ ਠੀਕ ਹੈ ਨਾ ਠੀਕ ਹੈ ਨਾ ਸਰ ਜਿਹੜਾ ਚਰਨਜੀਤ ਢਿੱਲੋਂ ਪੱਤਰਕਾਰ ਦਾ ਵੀ ਇਸ ਦਰਜਾ ਮਾਮਲਾ ਕੀ ਅਸੀਂ ਮਿਤੀ 2 2 24 ਨੂੰ ਸਾਨੂੰ ਇੱਕ ਸਰਾਏ ਜਟਾ ਪਿੰਡ ਦੇ ਵਿੱਚ ਉਹ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਪੂਰਨ ਮਿਲਿਆ ਸੀ ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ 318 ਦੇ ਤਹਿਤ ਇੱਕ ਮਕਦਮਾ ਦੱਚ ਹੋਇਆ ਸੀ ਉਸ ਮੁਕਦਮੇ ਦੀ ਦਰਾਨੇ ਤਫਤੀਸ਼ਾਨੂੰ ਪਿੰਡ ਤੋਂ ਹੀ ਸੋਰਸ ਤੋਂ ਰਿਪੋਰਟ ਮਿਲੀ ਸੀ ਕਿ ਉਸੇ ਪਿੰਡ ਦੀ ਇੱਕ ਲੜਕੀ ਅਤੇ ਉਸ ਦੀ ਮਾਤਾ ਦੇ ਚਾਚੀ ਦੁਆਰਾ ਇਹ ਲੜਕੀ ਨੂੰ ਜਨਮ ਤੋਂ ਬਾਅਦ ਛੱਪੜ ਦੇ ਵਿੱਚ ਸੁੱਟਿਆ ਗਿਆ ਸੀ ਜਿਨ੍ਹਾਂ ਦੀ ਅਸੀਂ ਉਸ ਮੁਕਦਮੇ ਵਿੱਚ ਗ੍ਰਿਫਤਾਰੀ ਕਰ ਚੁੱਕੇ ਹਾਂ ਦਰਾਨੇ ਇਨਵੈਸਟੀਗੇਸ਼ਨ ਪੁੱਛਗਿੱਛ ਲੜਕੀ ਤੋਂ ਸਾਨੂੰ ਕੁਝ ਹੋਰ ਪਲੂ ਮਿਲੇ ਸੀ ਜਿਸ ਦਾ ਇੱਕ ਸੈਪਰੇਟ ਵੱਖਰਾ ਕੋਈ ਲੜਕੀ ਜਿਹੜੀ ਉਹ ਬਿਲਕੁਲ ਅਨਮੈਲਡ ਹੋਣ ਕਰਕੇ ਉਹਦੇ ਇਹ ਵੱਖਰਾ ਪਰਚਾ ਦਰਜ ਤੇ ਸੂਚਿਤ ਅਧਿਅਤ ਕੀਤਾ ਗਿਆ ਸੀ ਜਿਸ ਵਿੱਚ ਲੜਕੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਪਿੰਡ ਤੋਂ ਹੀ ਚਰਨਜੀਤ ਸਿੰਘ ਅਤੇ ਇੱਕ ਲੜਕੇ ਦਾ ਵੀ ਦਾ ਜਿਗਰ ਕੀਤਾ ਸੀ ਵੀ ਜਿਨ੍ਹਾਂ ਨੇ ਉਸਦੇ ਨਾਲ ਜ਼ਬਰਦਸਤੀ ਸਬਤ ਬਣਾਇਆ ਹੈ। ਤੇ ਉਸ ਦੇ ਕਹਿਣ ਦੇ ਮਤਲਬ ਕਿ ਹੀ ਸੀ ਪੀ ਕੇ ਉਹ ਜਿਹੜਾ ਬੱਚਾ ਵਾ ਚਰਨਜੀਤ ਦੁਆਰਾ ਹੀ ਜਨਮਾ ਹੈ। ਪਰ ਉਸ ਅਸੀਂ ਹੁਣ ਦੋਨਾਂ ਲੜਕਿਆਂ ਦਾ ਇੱਕ ਲੜਦਾ ਹੀ ਗ੍ਰਿਫਤਾਰ ਕਰ ਚੁੱਕੇ ਹਾਂ। ਦੂਜੇ ਲੜਕੇ ਨੂੰ ਵੀ ਹੀ ਜਲਦੀ ਗ੍ਰਿਫਤਾਰ ਕਰ ਲਵਾਂਗੇ। ਕਰਨ ਤੋਂ ਬਾਅਦ ਅਸੀਂ ਡੀਐਨਏ ਪ੍ਰੋਫਾਈਲ ਉਹਨਾਂ ਦੇ ਕਰਵਾਵਾਂਗੇ ਤੇ ਮੈਚਿੰਗ ਕਰਾਵਾਂਗੇ।